ਤੁਹਾਡ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਅਮਨਦੀਪ ਹੈ ਜੀ ਅਮਨਦੀਪ ਜੀ ਤੁਹਾਡੇ ਸਕੂਲ ਦੀ ਵੈਨ ਸੀਗੀ ਹਾਂ ਜੀ ਇਹ ਵੈਨ ਜੀ ਇਹ ਹਾਦਸਾ ਜਿਹੜਾ ਹੋਇਆ ਕੀ ਕਹੋਗੇ ਉਹਦੇ ਤੇ ਤੁਸੀਂ ਚਲੋ ਜੀ ਜੇ ਤਾਂ ਸਾਡੇ ਬੰਦੇ ਦੀ ਗਲਤੀ ਹੋਵੇ ਤਾਂ ਅਸੀਂ ਗਲਤੀ ਮੰਨ ਲੈਂਦੇ ਹਾਂ ਇਹ ਤਾਂ ਗਲਤ ਤਾਂ ਗਲਤ ਹੈ ਇਹਨੂੰ ਲੈ ਜਾਣਾ ਚਾਹੀਦਾ ਜੀ ਮੌਕੇ ਤੇ ਪਰ ਹੁਣ ਪਤਾ ਲੱਗ ਰਿਹਾ ਕਹਿੰਦੇ ਸ਼ਾਇਦ ਉਹ ਵੀ ਉਹਦੀ ਜਿਹੜਾ ਮੁੰਡਾ ਬਾਈਕ ਚਲਾ ਰਿਹਾ ਉਹ ਵੀ ਸ਼ਾਇਦ ਕੋਈ ਡਰਿੰਕ ਵਗੈਰਾ ਕੀਤੀ ਹੋਈ ਹੈ ਡਰਾਈਵਰ ਨੇ ਡਰਿੰਕ ਕੀਤੀ ਹੋਈ ਹੈ ਪਤਾ ਸਾਡੇ ਵਾਲਿਆਂ ਨੇ ਨਹੀਂ ਜੀ ਅਚ ਚੰਗੋ ਲੱਗਿਆ ਬਾਈ ਕੇ ਹਾਂ ਬਾਕੀ ਸਾਰਿਆਂ ਕਲਾ ਦੇਖ ਕੇ ਪਤਾ ਲੱਗੂ ਮੈਂ ਵੀ ਹੋਣਾ ਮੈਂ ਵੀ ਅਕਲੀ ਡੈਥ ਹੋਈ ਜਿ ਮੱਥੋਂ ਇਹ ਡਰਾਈਵਰ ਕਿੰਨੇ ਸਮੇਂ ਤੋਂ ਤੁਹਾਡੇ ਕੋਲ ਕੰਮ ਕਰਦਾ ਸੀ ਜੀ ਤੁਹਾਡੇ ਕੋਲ ਹੁਣ ਲੇਟਸ ਦਾ ਜ਼ਰਾ ਹੀ 6 ਸਾਲ ਤੋਂ ਵੈਸੇ 20 ਸਾਲ ਤੋਂ ਗੱਡੀ ਚਲਾ ਰਿਹਾ ਹਾਂ ਹਮ ਇਹਦੇ ਲਾਇਸੈਂਸ ਵਗੈਰਾ ਇਹਦੇ ਕੋਲ ਹੈਗਾ ਸਭ ਹਾਂ ਜੀ ਹਾਂ ਜੀ ਆ ਵੀ ਲਾਇਸੈਂਸ ਗੱਡੀ ਦੇ ਕਾਗਜ਼ ਵਗੈਰਾ ਪੂਰੇ ਸਭ ਗੱਡੀ ਨਵੀਂ ਹੈ ਜੀ ਹਾਲੇ ਸਾਲ ਵੀ ਨਹੀਂ ਹੋਇਆ ਕੀ ਨਾਮ ਹੈ ਜੀ ਤੁਹਾਡਾ ਮੇਰਾ ਗੁਰਤੇਜ ਸਿੰਘ ਹੈ ਜੀ ਗੁਰਤੇਜ ਜੀ ਕਿੱਦਾਂ ਐਕਸੀਡੈਂਟ ਜੀ ਇਹ ਅਮਲੋਰ ਰੋਡ ਤੋਂ ਸਨ ਸਿੱਟੂ ਗੱਡੀ ਮੋੜ ਲੱਗਿਆ ਸੀ ਇਹਨੇ ਗੱਡੀ ਰੌਂਗ ਸਾਈਡ ਮੋੜੀ ਆ ਬੰਦਾ ਮੌਕੇ ਤੇ ਸਾਰੇ ਉਲਟਾ ਨੇ ਗੱਡੀ ਪੇ ਜਾ ਲਈ ਰੁਕ ਪਈ ਵੀ ਆ ਅੱਛਾ ਮੁੰਡਾ ਠੀਕ ਹੈ ਜੀ ਦਾ ਐਕਚੁਅਲੀ ਮੁੰਡਾ ਸੀਰੀਅਸ ਸੀਗਾ ਜੀ ਉਹਨੂੰ ਹਸਪਤਲ ਲੈ ਕੇ ਚੱਕੇ ਕਿਸ ਸਕੂਲ ਦਾ ਬੱਚਾ ਸੀਗਾ ਜਾਂ ਕਿੱਦਾਂ ਸੀ ਨਹੀਂ ਉਹ ਤਾਂ ਕੋਈ ਉਧਰ ਰਾਹਗੀਰ ਸੀਗਾ ਜੀ ਅੱਛਾ ਤੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹਨੂੰ ਉਲਟਾ ਗੱਡੀ ਪਿਜਾ ਲਈ ਇੱਥੇ ਆ ਕੇ ਗੱਡੀ ਇਹਨੇ ਰੁਕ ਨੁੱਕਣਿਆ ਕੇ ਰੁਕੀ ਇੱਥੇ ਗੱਡੀ ਤੇ ਸਕੂਲ ਵਿੱਚ ਬੱਚੇ ਹੈ ਵਗੈਰਾ ਹੈਗੇ ਸੀ ਵਿੱਚੇ ਸੀਗੇ ਵਿੱਚ ਦੇ ਬੱਚੇ ਨੇ ਸਕੂਲ ਨੇ ਹੋਰ ਬੈਨ ਮਗਾ ਕੇ ਉਹ ਭੇਜਦੇ ਕਿਹੜੇ ਸਕੂਲ ਦੀ ਬੈਨ ਹੈ ਕੁਝ ਪਤਾ ਲੱਗਿਆ ਜੈਂਸੂ ਨਹੀਂ ਜੈਂਸੂ ਸਕੂਲ ਤੋਂ ਆਏ ਨੇ ਕੋਈ ਹਾਂ ਸਕੂਲ ਵਾਲੇ ਆ ਗਏ ਸਟਾਫ ਵਾਲੇ ਆ ਗਏ ਸਕੂਲ ਵਾਲੇ ਪੁਲਿਸ ਕਾਰਵਾਈ ਹੋ ਗਈ ਪੁਲਿਸ ਆ ਗਈ ਪੁਣ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਰੱਬੀ ਸ਼ਾਹ ਜੀ ਕੀ ਗੱਲ ਕੀ ਹੋਈ ਹੈ ਅਸੀਂ ਸਰ ਮੌਕੇ ਤੇ ਖੜੇ ਸੀ ਇਹ ਡਰਾਈਵਰ ਨੇ ਜਦੋਂ ਬੱਸ ਲੱਗੀ ਆ ਇਹਨੂੰ ਮੈਂ ਕਿਹਾ ਵੀ ਤੂੰ ਸਾਈਡ ਤੇ ਕਰ ਲੈ ਪਿੱਛੇ ਹੋਰ ਹਾਸਤਾ ਨਾ ਹੋ ਜੇ ਇਹਨੇ ਉਥੋਂ ਜਦੇ ਗੱਡੀ ਭਜਾਈ ਗੱਡੀ ਭਜਾਈ ਉਰੇ ਆ ਕੇ ਉਹਨੂੰ ਰੋਕਿਆ ਮੈਂ ਤੇ ਵੀਰ ਨੇ ਅਸੀਂ ਜਦੋਂ ਰੋਕਿਆ ਇਹਨੂੰ ਕਿਹਾ ਵੀ ਭਾਈ ਤੂੰ ਪਿੱਛੇ ਦੇਖ ਤੇਰੇ ਬੰਦੇ ਦੇ ਖਾਸਾ ਨੁਕਸਾਨ ਹੋ ਗਿਆ ਬੰਦੇ ਦੇ ਸੱਟਾਂ ਜਾਂਦਾ ਲੱਗੀਆਂ ਉਲਟਾ ਇਹਨੇ ਗਾਲੀ ਕੱਢੀ ਗਾਲ ਕੱਢੀ ਇਹਨੇ ਕਹਿੰਦਾ ਮੇਰੀ ਗਲਤੀ ਨਹੀਂ ਮੈਂ ਕਿਉਂ ਦੇਖਾਂ ਮੇਰੀ ਕੋਈ ਗਲਤੀ ਨਹੀਂ ਉਲਟਾ ਇਸ ਬੰਦੇ ਨੂੰ ਜਦ ਕਿਹਾ ਗਿਆ ਵੀ ਆ ਕੇ ਤੂੰ ਬੰਦੇ ਦੀ ਹਾਲਾਤ ਦੇਖ ਵੀ ਤੂੰ ਬੱਸ ਦੇਖ ਤੂੰ ਬੱਸ ਉਥੇ ਲੈ ਕੇ ਚੱਲ ਵੀ ਤੂੰ ਦੇਖ ਲੈ ਬੰਦੇ ਨੂੰ ਲੈ ਜਾ ਹਸਪਤਾਲ ਉਲਟਾ ਗੜ ਪਿਆ ਗੜ ਪਿਆ ਜਦ ਮੈਨੂੰ ਕਿਹਾ ਵੀ ਭਾਈ ਤੂੰ ਥੱਲੇ ਆ ਕੇ ਦੇਖ ਲੈ ਇਹਨੇ ਮੇਰੇ ਥੱਪੜ ਵੀ ਮਾਰਿਆ ਥੱਪੜ ਮਾਰਿਆ ਇਹਨੇ ਜਦੋਂ ਥੱਪੜ ਮਾਰਿਆ ਇਹਨੇ ਟਾਕੀ ਦੇ ਵਿੱਚ ਮੇਰਾ ਮੂੰਹ ਲੱਗਿਆ ਇਹਨੇ ਥੱਪੜ ਮਾਰਿਆ ਮੇਰੇ ਬੰਦੇ ਦੀ ਹਾਲਤ ਕਿਵੇਂ ਆ ਹੁਣ ਬੰਦੇ ਦੀ ਹਾਲਤ ਸੀਰੀਅਸ ਸੀਗੀ ਜੀ ਉਹਦੇ ਬਲੱਡ ਬਹੁਤ ਜ਼ਿਆਦਾ ਨਿਕਲ ਰਿਹਾ ਸੀਗਾ ਉਹਨੂੰ ਐਮਰਜੈਂਸੀ ਹੁਣ ਸਿਵਲ ਹਸਪਤਾਲ ਲੈ ਗਏ ਨੇ ਜੀ ਪਤਾ ਲੱਗਿਆ ਕਿਵੇਂ ਹਾਂਜੀ ਕੁਝ ਪਤਾ ਲੱਗਿਆ ਕਿ ਕਿਤੋਂ ਦਾ ਸੀ ਬੰਦਾ ਉਹ ਬੰਦਾ ਸਰ ਪਤਾ ਲੱਗਿਆ ਵੀ ਹੁਣ ਫਤੇਗੜ ਨਿਊਂਦਾ ਸੀਗਾ ਬੱਸ ਆਇਆ ਬੱਚੇ ਦਾ ਖੜ ਗਿਆ ਉਹ ਰੈਵਲਮ ਕਰਦਾ ਡਰਾਈਵਰ ਨੂੰ ਖੜ ਲਿਆ ਹੁਣ ਹਾਂ ਡਰਾਈਵਰ ਨੂੰ ਮੌਕੇ ਤੇ ਪੁਲਿਸ ਦੇ ਹਵਾਲੇ ਕਰਤਾ ਜੀ ਹੁਣ ਪੁਲਿਸ ਉਹਨੂੰ ਲੈ ਕੇ ਚਲੀ ਜੀ